ਉਹੀ ਕੰਮ ਹੋਣ ਵਾਲਾ ਹੈ, ਉਹੀ ਕੰਮ ਹੋਣ ਵਾਲਾ ਹੈ। ਹੋ ਗਿਆ, ਹੋ ਗਿਆ। ਆਏ ਸੀ ਮਸਾਜ ਕਰਾਉਣ ਵਾਸਤੇ, ਇੰਨੀ ਦੂਰ ਤੁਰ ਕੇ ਵੀ ਆਏ ਤੇ ਹੁਣ ਫਿਰ ਮਸਾਜ ਵਾਲੀਆਂ ਚੇਅਰਾਂ ਹੀ ਇੱਥੋਂ ਗਾਇਬ ਨੇ। ਮੋਏ ਮੋਏ ਹੋ ਗਿਆ ਚਾਚਾ।
हाँ भाई, कैसी लगी? आगे स्वाद।
ਉਹ ਆ ਗਿਆ, ਹੋਰ ਉਹ ਆ ਗਿਆ ਮਾਮਾ ਆਹੋ।
ਮੈਂ ਹੀ ਨਾ ਸੀ ਨਾ।
ਸਤਿ ਸ੍ਰੀ ਅਕਾਲ ਤੇ ਕੀ ਹਾਲ ਚਾਲ ਮੇਰੇ ਪਿਆਰੇ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵੀਡੀਓ ਦੇ ਵਿੱਚ। ਤੇ ਅੱਜ ਦੀ ਰਾਤ ਦੇ ਵਜੇ ਨੇ ਅੱਠ ਤੇ ਮੈਂ ਤੇ ਹਣੀ ਚੱਲੇ ਆਂ ਬਾਹਰ ਪੇਟ ਪੂਜਾ ਕਰਨ, ਕਿਉਂਕਿ ਅੱਜ ਸਾਡੇ ਘਰੇ ਸਾਡੀ ਫੇਵਰੇਟ ਕੱਦੂ ਦਾਲ ਬਣੀ ਹੈ। ਦਾਲ ਤਾਂ ਫਿਰ ਵੀ ਠੀਕ ਸੀ, ਕੱਦੂ ਜਿਹੜਾ ਵਿੱਚ ਪਾਤਾ ਨਾ, ਇਸ ਕਰਕੇ ਮਾਮਲਾ ਗੜਬੜ ਹੋ ਗਿਆ। ਤੇ ਹੁਣ ਅਸੀਂ ਚੱਲੇ ਆਂ ਕਿਤੇ ਬਾਹਰ ਡਿਨਰ ਕਰਨ ਵਾਸਤੇ, ਤੇ ਤੁਸੀਂ ਵੀ ਚਲੋ ਨਾਲ, ਤੁਹਾਨੂੰ ਦਿਖਾਉਂਦੇ ਹਾਂ ਵੀ ਆਪਾਂ ਕੀ ਖਾਂਦੇ ਹਾਂ, ਕੀ ਪੀਂਦੇ ਹਾਂ। ਤੇ ਹੁਣ ਟਾਈਮ ਨਾ ਵੇਸਟ ਕਰਦੇ ਹੋਏ ਸਿੱਧਾ ਆਪਾਂ ਮਿਲਦੇ ਹਾਂ ਲੋਕੇਸ਼ਨ ਤੇ। ਹਾਂਜੀ ਦੋਸਤੋ, ਆਪਾਂ ਆਪਣੀ ਲੋਕੇਸ਼ਨ ਤੇ ਪਹੁੰਚ ਗਏ ਹਾਂ ਨਸਲ, ਤੇ ਹੁਣ ਚੱਲਦੇ ਹਾਂ ਅੰਦਰ ਤੇ ਕਰਦੇ ਹਾਂ ਪੇਟ ਪੂਜਾ। ਤੇ ਆਪਾਂ ਅੰਦਰ ਆ ਚੁੱਕੇ ਹਾਂ ਤੇ ਇੱਥੇ ਲਾਈਨ 'ਚ ਲੱਗ ਚੁੱਕੇ ਹਾਂ ਤੇ ਆਰਡਰ ਕਰਦੇ ਹਾਂ ਤੇ ਫਿਰ ਦੇਖਦੇ ਹਾਂ ਇੱਥੇ ਕੋਈ ਥਾਂ ਮਿਲਦੀ ਹੈ ਤੇ ਉੱਥੇ ਬੈਠ ਕੇ ਤੇ ਕਰਦੇ ਹਾਂ ਪੇਟ ਪੂਜਾ। ਹਣੀ ਲੱਭਦਾ ਪਿਆ ਟੇਬਲ, ਇਹ ਹੁਣ ਉੱਪਰ ਚੱਲਿਆ ਦੇਖਣ ਵਾਸਤੇ ਤੇ ਆਪਣੀ ਵਾਰੀ ਆਉਣ ਵਾਲੀ ਹੈ। ਤੇ ਹਾਂਜੀ ਦੋਸਤੋ, ਅਸੀਂ ਟੇਬਲ ਤੇ ਆ ਚੁੱਕੇ ਹਾਂ ਤੇ ਹੁਣ ਵੇਟ ਹੋ ਰਿਹਾ ਹੈ ਭੋਜਨ ਦਾ। ਕਿਰਤ ਕਰਾਂਗੇ ਫਿਰ, ਕਿਉਂ ਵੀ ਕਰਾਂਗੇ। ਦਾਲ ਸਾਡੀ ਫੇਵਰੇਟ ਹੈ, ਪਰ ਕੱਦੂ ਜਿਹਾ ਪਾਇਆ ਹੋਇਆ ਸੀ ਉਹ 'ਚ। ਸੁੱਕਣੇ ਪੈ ਗਏ ਹੋਏ ਆ, ਪਰ ਸਾਡਾ ਆਰਡਰ ਨਹੀਂ ਆ ਰਿਹਾ। ਹਣੀ ਦੇ ਢਿੱਡ 'ਚ ਚਲੂਣੇ ਲੜਦੇ ਪਏ ਨੇ, ਚਲੂਣੇ ਨਹੀਂ ਸੱਚ, ਇਹ ਚੂਹੇ ਕੁੱਦਦੇ ਪਏ ਨੇ, ਘੋੜੇ ਭੱਜਦੇ ਨੇ। ਤੇ ਹਾਂਜੀ ਦੋਸਤੋ, ਹਣੀ ਆਪਣਾ ਆਰਡਰ ਲੈ ਆਇਆ ਤੇ ਆ ਗਿਆ ਆਪਣੇ ਕੋਲ। ਸਾਡਾ ਆਰਡਰ ਆ ਚੁੱਕਿਆ ਤੇ ਹਣੀ ਆਪਣਾ ਆਰਡਰ ਰੈਡੀ ਕਰ ਰਿਹਾ, ਵਿੱਚ ਨਿੰਬੂ ਨੂੰਬੂ ਪਾ ਕੇ ਤੇ ਇਹ ਸੌਸ ਵਗੈਰਾ, ਚਿਕਨ ਸੌਸ ਤੇ ਤੋਈਓ ਪਾ ਕੇ ਉਹਨੇ ਆਪਣਾ ਰੈਡੀ ਕਰ ਲਿਆ ਤੇ ਹੁਣ ਖਾਣ ਨੂੰ ਤਿਆਰ ਹੈ। ਹਾਂਜੀ ਦੋਸਤੋ, ਖਿੱਚਾਂ ਪੈ ਗਈਆਂ ਨੇ ਤੇ ਮੇਰਾ ਸਮਾਨ ਤੋਈਓ ਡਿੱਗ ਚੁੱਕਿਆ ਤੇ ਵੈਸੇ ਇਹ ਆਪਣਾ ਚਿਕਨ ਰਾਈਸ ਹੈ ਤੇ ਹੁਣ ਆਪਾਂ ਨਵਾਂ ਤੋਈਓ ਮੰਗਾਉਂਦੇ ਆ। ਤੇ ਹਾਂਜੀ ਦੋਸਤੋ, ਪੇਟ ਪੂਜਾ ਕਰਕੇ ਨਿਕਲੇ ਆ ਬਾਹਰ ਤੇ ਹੁਣ ਤੇ ਤੁਰਿਆ ਨਹੀਂ ਜਾ ਰਿਹਾ। ਅਸੀਂ ਆਏ ਸੀ ਇੱਥੇ ਇਨਾਸਲ ਦੇ ਵਿੱਚ ਤੇ ਇੱਥੇ ਆਪਣੀ ਜੋਲੀਬੀ, ਕੇ ਐਫ ਸੀ ਵੀ ਹੈ ਤੇ ਨਾਲ ਦੇ ਪਾਸੇ ਮੈਕਡੋਨਲਡ ਵੀ ਹੈ। ਤੇ ਹਣੀ ਨੇ ਬਾਈਕ ਕੱਢ ਲਈ ਹੈ ਤੇ ਹੁਣ ਚਾਲੇ ਪਾਨੇ ਆਪਾਂ ਘਰ ਵੱਲ ਨੂੰ। ਤੇ ਹਾਂਜੀ ਦੋਸਤੋ, ਹਾਂ ਇਨਾਸਲ ਤੋਂ ਆ ਚੁੱਕੇ ਹਾਂ ਘਰੇ ਵਾਪਸ ਤੇ ਹੁਣ ਟਾਈਮ ਕਾਫੀ ਹੋ ਗਿਆ, ਸਾਢੇ ਦਸ ਹੋ ਗਏ ਨੇ ਤੇ ਮੈਂ ਲੱਗਾ ਵਾਂ ਸੌਣ, ਕਿਉਂਕਿ ਮੈਂ ਸਵੇਰੇ ਜਲਦੀ ਉੱਠਣਾ, ਚਾਰ ਵਜੇ ਉੱਠਣਾ, ਕਿਉਂਕਿ ਮੈਂ ਜਾਣਾ ਏਅਰਪੋਰਟ ਅਮਨ ਹੋਣਾ ਨੂੰ ਪਿਕ ਕਰਨ ਵਾਸਤੇ। ਤੇ ਹੁਣ ਇਸ ਵਲੋਗ ਨੂੰ ਮੈਂ ਕੱਲ੍ਹ ਨੂੰ ਕੰਟੀਨਿਊ ਕਰਾਂਗਾ ਤੇ ਹੁਣ ਲੈਣਾ ਤੁਹਾਡੇ ਤੋਂ ਇਜਾਜ਼ਤ ਤੇ ਮਿਲਦੇ ਹਾਂ ਸਵੇਰੇ।
The next day.
ਤੇ ਉੱਠ ਪਏ ਆ ਜੀ ਸਵੇਰੇ ਸਵੇਰੇ, ਸਵੇਰ ਦੇ ਵੱਜੇ ਨੇ ਪੰਜ ਤੇ ਨਹਾ ਧੋ ਕੇ ਰੈਡੀ ਹੋ ਗਿਆ ਵਾਂ ਤੇ ਆ ਗਿਆ ਵਾਂ ਚਾਚਾ ਜੀ ਵੱਲ, ਕਿਉਂਕਿ ਅਸੀਂ ਚੱਲੇ ਆ ਅਮਨ ਹੁਣਾਂ ਨੂੰ ਪਿਕ ਕਰਨ ਵਾਸਤੇ। ਉਹ malaysia ਤੋਂ ਵਾਪਸ ਆ ਰਹੇ ਨੇ ਤੇ ਆਂਦੇ ਹੀ ਇੱਥੇ ਮੁਰਗਿਆਂ ਨੇ ਵਾਂਗਾਂ ਦੇਣੀਆਂ ਚਾਲੂ ਕਰਤੀਆਂ ਨੇ। ਉੱਠ ਪਏ ਲੱਗਦੇ ਚਾਚਾ ਜੀ ਵੀ। ਹੈ ਜੀ ਮੁਰਗੇ ਚਿੱਕੀ ਮਿੱਕੀ ਤੇ ਵਾਂਗਾਂ ਦਿੰਦੇ ਨੇ। ਆਹ ਦੇਖ ਲਓ, ਆਹ ਪਾਠ ਪੂਜਾ ਹੋ ਰਹੀ ਸਵੇਰੇ ਸਵੇਰੇ। ਉਹੀ ਕੰਮ ਹੋਣ ਵਾਲਾ ਹੈ, ਉਹੀ ਕੰਮ ਹੋਣ ਵਾਲਾ ਹੈ। ਹੋ ਗਿਆ, ਹੋ ਗਿਆ। ਤੇ ਹਾਂਜੀ ਦੋਸਤੋ, ਚਾਹ ਪਾਣੀ ਪੀ ਲਿਆ ਤੇ ਹੁਣ ਚਾਬੀ ਚੱਕ ਲਈਏ ਤੇ ਕਰਦੇ ਹਾਂ ਆਪਾਂ ਸਟਾਰਟ ਗੱਡੀ ਤੇ ਫਿਰ ਚਾਲੇ ਪਾਉਂਦੇ ਹਾਂ ਏਅਰਪੋਰਟ। ਤੇ ਇੱਥੇ ਸਕਾਈਵੇ ਤੇ ਟ੍ਰੈਫਿਕ ਲੱਗ ਚੁੱਕੀ ਏ। ਇੱਥੇ ਕੁਛ ਹੋਇਆ, ਐਕਸੀਡੈਂਟ ਹੋਇਆ ਦੇਖੋ। ਓਹੋ, ਉਧਰੋਂ ਟਰੱਕ ਪਲਟਿਆ, ਉਹ ਦੇਖੋ ਪਿਆ, ਦੇਖੋ ਇੱਧਰ ਡਿਵਾਈਡਰ ਤੋੜ ਛੱਡਿਆ ਤੇ ਉਹ ਐਂਬੂਲੈਂਸ 'ਚ ਲੈ ਕੇ ਗਏ ਨੇ ਪਾ ਕੇ ਮੇਰੇ ਹਿਸਾਬ ਨਾਲ, ਹਨਾ। ਤੇ ਹਾਂਜੀ ਦੋਸਤੋ, ਏਅਰਪੋਰਟ ਪਹੁੰਚ ਚੁੱਕੇ ਆ। ਗੱਡੀ ਆਪਾਂ ਪਾਰਕ ਲਾਤੀ ਆ ਦੇਖੋ, ਤੇ ਮੈਂ ਤੇ ਚਾਚਾ ਜੀ ਆਏ ਆ ਲੈਣ ਵਾਸਤੇ। ਉਹ ਸਾਹਮਣੇ ਏਅਰਪੋਰਟ ਹੈ, ਦਰਖਤਾਂ ਕਰਕੇ ਦਿਖ ਨਹੀਂ ਰਿਹਾ। ਹੁਣ ਅਸੀਂ ਜਾਣ ਲੱਗੇ ਆ ਏਅਰਪੋਰਟ ਦੇ ਅੰਦਰ, ਗੇਟ ਨੰਬਰ ਟੂ ਦੇ ਵਿੱਚੋਂ, ਤੇ ਅੰਦਰ ਆ ਗਏ ਆ। ਤੇ ਕੁਛ ਇੱਦਾਂ ਦਾ ਇੱਥੇ ਵਿਊ ਹੈ, ਉੱਥੋਂ ਆਣਗੇ ਜੀ। ਤੇ ਦੋਸਤੋ, ਆ ਪ੍ਰੋਬਲਮ ਇਹ ਆ ਰਹੀ ਹੈ ਵੀ ਸਾਢੇ ਪੰਜ ਦਾ ਅਮਨ ਹੋਣਾ ਦਾ ਜਹਾਜ਼ ਲੈਂਡ ਕੀਤਾ ਹੋਇਆ ਤੇ ਹਜੇ ਤੱਕ ਸਾਢੇ ਛੇ ਹੋ ਚੁੱਕੇ ਨੇ, ਉਹਨਾਂ ਨੂੰ ਗੇਟ ਹੀ ਨਹੀਂ ਮਿਲ ਰਿਹਾ ਜਿੱਥੇ ਕਿ ਜਹਾਜ਼ ਆ ਕੇ ਲੱਗੇਗਾ। ਉਹ 'ਚ ਵੀ ਹਜੇ ਕਹਿੰਦੇ ਦਸ ਪੰਦਰਾਂ ਮਿੰਟ ਹੋਰ ਲੱਗਣਗੇ ਤੇ ਉਹ ਤੋਂ ਬਾਅਦ ਇਮੀਗ੍ਰੇਸ਼ਨ ਹੋਏਗੀ ਉਹਨਾਂ ਦੀ, ਬਾਹਰ ਆਉਣਗੇ ਤੇ ਇਹ ਸਾਰੇ ਪ੍ਰੋਸੀਜਰ ਦੇ ਵਿੱਚ ਇੱਕ ਘੰਟਾ ਹੋਰ ਲੱਗ ਸਕਦਾ ਹੈ। ਇਹ ਹੈ ਜੀ ਡੋਮੈਸਟਿਕ ਅਰਾਈਵਲ, ਇੱਥੋਂ ਡੋਮੈਸਟਿਕ ਵਾਲੇ ਆਉਣਗੇ ਤੇ ਉਹ ਨਾਲ ਦੀ ਉਹਦੀ ਹੈਗੀ ਹੈ ਇੰਟਰਨੈਸ਼ਨਲ ਅਰਾਈਵਲ। ਉਹਨਾਂ ਨੂੰ ਟਾਈਮ ਕਾਫੀ ਲੱਗਣਾ। ਤੇ ਹੁਣ ਅਸੀਂ ਚੱਲੇ ਹਾਂ ਮਸਾਜ ਕਰਾਉਣ ਵਾਸਤੇ ਜਿਹੜੀਆਂ ਮਸਾਜ ਵਾਲੀਆਂ ਕੁਰਸੀਆਂ ਲੱਗੀਆਂ ਹੁੰਦੀਆਂ, ਮਸਾਜਿੰਗ ਚੇਅਰ ਜਿਹੜੀਆਂ ਹੁੰਦੀਆਂ, ਉਹ ਲੱਭਦੇ ਪਏ ਆ। ਉਹ ਸ਼ਾਇਦ ਆਪਾਂ ਨੂੰ ਮਿਲਣਗੀਆਂ ਡਿਪਾਰਚਰ ਤੇ, ਤੇ ਇੱਥੋਂ ਹੀ ਆਪਾਂ ਉੱਤੇ ਹੋ ਜਾਂਗੇ ਡਿਪਾਰਚਰ ਤੇ। ਤੇ ਦੋਸਤੋ, ਹੁਣ ਆਪਾਂ ਆ ਚੁੱਕੇ ਹਾਂ ਡਿਪਾਰਚਰ ਤੇ। ਇਹ ਤੁਸੀਂ ਦੇਖ ਸਕਦੇ ਹੋ, ਇੱਥੇ ਹੀ ਆਪਾਂ ਜਿੰਦਰ ਨੂੰ ਚੜਾਉਣ ਆਏ ਸੀ, ਇੱਥੇ ਹੀ ਅਮਨ ਹੁਣਾਂ ਨੂੰ ਚੜਾਉਣ ਆਏ ਸੀ। ਤੇ ਜੇ ਕੋਈ ਆਪਾਂ ਇੱਥੋਂ ਬੋਰਡਿੰਗ ਕਰਵਾ ਕੇ ਮਿਲਣਾ ਚਾਹਵੇ ਤੇ ਇੱਥੋਂ ਪੌੜੀਆਂ ਤੋਂ ਆ ਕੇ ਉੱਪਰ ਮਿਲ ਸਕਦਾ। ਮਸਾਜ ਕਰਾਉਣ ਆਏ ਸੀ ਤੇ ਤੇ ਕੁਰਸੀਆਂ ਹੀ ਹੈ ਨਹੀਂ। ਆਏ ਸੀ ਮਸਾਜ ਕਰਾਉਣ ਵਾਸਤੇ, ਇੰਨੀ ਦੂਰ ਤੁਰ ਕੇ ਵੀ ਆਏ ਤੇ ਹੁਣ ਫਿਰ ਮਸਾਜ ਵਾਲੀਆਂ ਚੇਅਰਾਂ ਹੀ ਇੱਥੋਂ ਗਾਇਬ ਨੇ। ਮੋਏ ਮੋਏ ਹੋ ਗਿਆ ਚਾਚਾ। ਤੇ ਹਾਂਜੀ ਦੋਸਤੋ, ਫਿਰ ਤੋਂ ਆ ਚੁੱਕੇ ਹਾਂ ਅਸੀਂ ਅਰਾਈਵਲ ਤੇ, ਕਿਉਂਕਿ ਅਮਨ ਹੁਣੀ ਆ ਗਏ ਹੋਏ ਨੇ ਬੈਲਟ ਤੇ, ਸਮਾਨ ਚੱਕਦੇ ਪਏ ਨੇ ਤੇ ਇੱਥੇ ਨਿਕਲਦੇ ਨੇ ਤੇ ਫਿਰ ਤੁਹਾਨੂੰ ਦਿਖਾਉਂਦੇ ਹਾਂ। ਇੱਧਰ ਦੇਖੋ, ਲੋਕ ਕੁੱਤਾ ਵੀ ਲੈ ਕੇ ਆਉਂਦੇ ਨੇ। ਜਰਮਨ ਸ਼ੈਫਰਡ ਹੈ ਨਾ, ਉਹਦਾ ਉਹ ਘਰ ਵੀ ਬਣਿਆ ਹੋਇਆ ਡੱਬਾ, ਇਹਦੇ ਵਿੱਚ ਰੱਖਿਆ ਹੋਣਾ ਫਿਰ ਫਲਾਈਟ 'ਚ। ਉਹ ਆ ਗਏ, ਹੋਰ ਉਹ ਆ ਗਏ ਅਮਨ ਹੁਣੀ ਵੀ। ਆਹੋ, ਹੂੰ ਸਾਡੇ ਵਾਲੀਆਂ ਸੰਗਤਾਂ ਆ ਗਈਆਂ ਨੇ ਤੇ ਹੁਣ ਚੱਲਦੇ ਆ ਤੇ ਉਹਨਾਂ ਨੂੰ ਰਿਸੀਵ ਕਰਦੇ ਆ, ਗੱਡੀ 'ਚ ਪਾਉਂਦੇ ਆ ਤੇ ਫਿਰ ਚੱਲਦੇ ਆ ਘਰੇ। ਹਾਂਜੀ ਹਾਂਜੀ, ਇਹ ਦੇਖੋ ਆ ਗਏ ਮਲੇਸ਼ੀਅਨ।
ਸੁੱਤਾ ਪਿਆ।
ਆ ਗਰੁੱਪ ਲੱਗ ਰਿਹਾ ਸੱਜੀ ਸੁੱਤਾ ਪਿਆ, ਸੁੱਤਾ ਪਿਆ। ਹਾਂ ਵੀ, ਕਿੱਦਾਂ ਰਿਹਾ?
ਬੜੇ ਹੁਣੇ ਟੈਕਸੀ ਬਾਹਰ ਵੇਟ ਕਰਦੇ ਤਾਂ ਨਿਕਲਦੇ ਭੱਜ।
ਤੋਂ ਸੰਗਤਾਂ ਆ ਗਈਆਂ ਨੇ ਤੇ ਹੁਣ ਚੱਲੇ ਆ ਆਪਾਂ ਪਾਰਕਿੰਗ 'ਚ ਤੇ ਫਿਰ ਸਮਾਨ ਰੱਖਦੇ ਆ ਤੇ ਫਿਰ ਚੱਲਦੇ ਆ ਘਰੇ। ਤੋਇਲ ਚੋਇਆ ਜਾ ਰਿਹਾ ਤੇ ਅੰਦਰ ਵੜ ਗਏ ਨੇ। ਵਾਈਟ ਹਾਊਸ ਨਹੀਂ ਜਾਣਾ ਉਸੇ ਜੀ।
ਉਹ ਗੱਡੀ ਤੂੰ ਆਪਣੇ ਵਾਲੀ ਲੈ ਜੀ।
ਤੇ ਹਾਂਜੀ ਦੋਸਤੋ, ਅਮਨ ਹੁਣਾਂ ਨੂੰ ਲੈ ਕੇ ਤੇ ਘਰੇ ਆ ਚੁੱਕੇ ਆ, ਗੱਡੀ ਪਾਰਕ ਕਰਤੀ ਹੈ ਤੇ ਇੱਧਰ ਸਿਮਰ ਵੀ ਆ ਚੁੱਕੀ ਹੈ ਸਕੂਲੋਂ ਐਗਜ਼ਾਮ ਦੇ ਕੇ। ਆ ਜਾਓ ਅੰਦਰ। ਕੀ ਲੈ ਕੇ ਉਹ ਇੰਨੀਆਂ ਚੀਜ਼ਾਂ
ਇੱਕ ਮੇਰਾ ਫਰੈਂਡ ਨੇ ਦਿੱਤੀ ਹੈ।
ਫਰੈਂਡ ਨੇ ਦਿੱਤੀ ਹੈ। ਫਰੈਂਡਾਂ ਫੁੰਡਾਂ ਕੋਲ ਨਾ ਲਿਆ ਕਰੋ। ਹਾਂ, ਫਰੈਂਡ ਨੇ ਦਿੱਤੀ ਹੈ। ਕੱਪੜੇ ਪੈਣੇ ਫਰੈਂਡਾਂ ਤੋਂ ਲਈਆਂ ਤੇ।
ਥੋੜੀ ਵਿੱਚ ਰਹਿਣ।
ਫਿਰ ਹਨੀ ਸਿੰਘ ਤਿਆਰ ਹੋ ਰਿਹਾ। ਨੂਰ ਸੁੱਤਾ ਪਿਆ। ਓਏ ਨੋਨੂ ਚਾ, ਗੁੱਡ ਮਾਰਨਿੰਗ। ਤੇ ਹਾਂਜੀ ਦੋਸਤੋ, ਹੁਣ ਘਰੇ ਆ ਗਏ ਆ ਤੇ ਹੁਣ ਥੋੜਾ ਜਿਹਾ ਹੁੰਦੇ ਆ ਫਰੈਸ਼ ਫਿਰ ਹੁੰਦੇ ਆ ਤਿਆਰ ਕੰਮ ਤੇ ਜਾਣ ਵਾਸਤੇ।
Two thousand years later.
ਤੇ ਹਾਂਜੀ ਦੋਸਤੋ, ਸਵੇਰੇ ਅਮਨ ਹੋਣਾ ਨੂੰ ਪਿਕ ਕਰਕੇ ਆ ਕੇ ਕੰਮ ਤੇ ਚਲਾ ਗਿਆ ਵਾਂ, ਤੇ ਉਦੋਂ ਬਾਅਦ ਕੰਮ ਤੋਂ ਆ ਕੇ ਤੇ ਆ ਕੇ ਢੇਰੀਆਂ ਢਾਲੀਆਂ, ਨੀਂਦਾਂ ਲਈਆਂ ਨੇ, ਕਿਉਂਕਿ ਸਵੇਰੇ ਸਾਢੇ ਚਾਰ ਵਜੇ ਉੱਠਿਆ ਹੋਇਆ ਸੀ ਤੇ ਨੀਂਦ ਆ ਗਈ। ਤੇ ਹੁਣ ਆਇਆ ਵਾਂ ਮੈਂ ਐਸ ਐਮ, ਗਾਹਕਾਂ ਦੇ ਲੈਣੇ ਨੇ ਆਰਡਰ, ਦੋ ਲੈਣੇ ਨੇ ਪੱਖੇ, ਉਹ ਪੱਖੇ ਲੈਣ ਆਇਆ ਵਾਂ। ਤੇ ਦੋਸਤੋ, ਆਪਾਂ ਇਹ ਵਾਲੇ ਪੱਖੇ ਲੈਣ ਲੱਗੇ ਆ। ਇਹਦਾ ਪ੍ਰਾਈਸ ਹੈਗਾ ਵਨ ਫੋਰ ਨਾਈਨ ਨਾਈਨ। ਇੱਕ ਸਟੈਂਡ ਫੈਨ ਹੈ ਤੇ ਇੱਕ ਡੈਸਕ ਫੈਨ ਹੈ। ਤੇ ਹਾਂਜੀ ਦੋਸਤੋ, ਗੱਲ ਬਣੀ ਨਹੀਂ, ਕਿਉਂਕਿ ਉਹ ਜਿਹੜੇ ਫੈਨ ਤੁਹਾਨੂੰ ਦਿਖਾਏ ਨੇ ਉਹ ਇੱਕੋ ਹੀ ਡੱਬੇ ਦੇ ਵਿੱਚ ਦੋ ਪਏ ਨੇ, ਇੱਕ ਸਟੈਂਡ ਫੈਨ ਤੇ ਇੱਕ ਡੈਸਕ ਫੈਨ, ਤੇ ਆਪਾਂ ਦੇਣੇ ਨੇ ਅਲੱਗ-ਅਲੱਗ ਕਸਟਮਰਸ ਨੂੰ। ਤੇ ਇਸ ਕਰਕੇ ਹੁਣ ਇੱਥੋਂ ਮੈਂ ਟਾਲਾ ਕਰ ਛੱਡੀ ਏ, ਹੁਣ ਆਪਾਂ ਪੰਜਾਬੀ ਦੀ ਦੁਕਾਨ ਤੋਂ ਹੀ ਲਵਾਂਗੇ। ਤੇ ਹਾਂਜੀ ਦੋਸਤੋ, ਜਿਵੇਂ ਕਿ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ, ਪੱਖੇ ਆਪਾਂ ਲੈ ਲਏ ਨੇ। ਤੇ ਹੁਣ ਮੈਂ ਆਇਆ ਵਾਂ ਨੂਰ ਵਾਸਤੇ ਚਿਕਨ ਰਾਈਸ ਲੈਣ ਵਾਸਤੇ। ਇਹ ਦੇਖ ਲਓ, ਇਹ ਕਾਊਂਟਰ ਤੇ ਖੜਾ ਵਾਂ, ਹੁਣ ਇਥੋਂ ਪਿਕ ਕਰਦੇ ਆ। ਤੇ ਹਾਂਜੀ ਦੋਸਤੋ, ਨੂਰ ਨੂੰ ਮਿਲ ਗਿਆ ਚਿਕਨ ਰਾਈਸ। ਓਪਨ ਕਰੋ। ਤੇ ਹਾਲ ਕੀ ਬਣਾਇਆ ਹੈ ਆਪਣਾ ਹੈ? ਉਹ ਇਹ ਕੀ ਚਲਾਈ? ਇਹ ਇਹ ਕੀ? ਉਹ ਤੇਰੀ ਉਹ ਉਹ ਤੜ ਦੇਖ, ਇਹ ਕੀ ਕੀਤਾ ਹੈ ਜੀ? ਹੈਂ? ਬਾਣੀ ਦੀਦੀ ਦਾ ਨਾਂ ਲਾ ਦੇ ਤੂੰ। ਤੂੰ ਪੈਨ ਆਪ ਚਲਾਏ ਨੇ। ਹੁਣ ਮੇਰੇ ਨਾਲ ਹੁਣ ਮੇਰੇ ਨਾਲ ਲੜਦਾ ਪਿਆ
ਇਹ ਲਿਖਣੀ ਆ ਗਈ ਉਹਨੂੰ।
ਆ ਤੇਰੀ।
ਸਿਮਰ, ਤੂੰ ਆਪਣਾ ਬੈਗ ਚੱਕ
ਕੀ ਬਣਾਇਆ?
ਕੱਲ ਵਾਲੀ ਛੋਲਿਆਂ ਦੀ ਦਾਲ ਤੇ ਕੱਦੂ।
ਇਹ ਕੀ ਗੱਲ ਹੋਈ ਹੈ?
ਇਹ ਕੀ ਗੱਲ ਹੋਈ? ਸਿੱਟੀ ਤੇ ਖਾਧੀ ਨੀ।
ਤੇ ਫਿਰ ਅੱਜ ਜੇ ਕੱਲ ਨਹੀਂ ਖਾਧੀ ਤੇ
ਨਹੀਂ, ਮਤਲਬ ਇਹ ਥੋੜੀ ਵੀ ਸੁੱਟ ਦਈਏ ਹੈ।
ਫਿਰ ਮਤਲਬ
ਮਤਲਬ ਦੋ ਦੋ ਆਂਡੇ ਦੀ ਭੁਰਜੀ ਪਕਾ ਲਾਂਗੇ, ਹੋਰ ਕੀ। ਖਾ ਲੈ ਤੇ।
ਤੇ ਦੋਸਤੋ, ਦੇਖ ਲਓ, ਨੂਰ ਖਾ ਰਿਹਾ ਰੋਟੀ ਤੇ ਨਾਲ ਇਹਨੂੰ ਫੋਨ ਚਾਹੀਦਾ। ਇੱਧਰ ਸਿਮਰ ਖਾ ਰਹੀ ਬਰਗਰ, ਉਹਨੂੰ ਵੀ ਫੋਨ ਚਾਹੀਦਾ। ਉੱਧਰ ਬਾਣੀ ਖਾ ਰਹੀ ਰੋਟੀ, ਉਹਨੂੰ ਵੀ ਫੋਨ ਚਾਹੀਦਾ। ਅੱਜ ਕੱਲ੍ਹ ਦੇ ਬੱਚੇ ਨਹੀਂ ਫੋਨਾਂ ਬਿਨਾਂ ਰਹਿ ਸਕਦੇ। ਰਾਤ ਪੈ ਗਈ ਏ ਤੇ ਹੁਣ ਚੱਲੇ ਆਪਣੇ ਡੇਰੇ ਸੌਣ ਵਾਸਤੇ। ਤੇ ਇਹ ਬੰਦਾ ਆਟੋ ਪਾਇਲਟ ਤੇ ਆਪਣੀ ਗੱਡੀ ਲਾ ਗਿਆ ਹੋਇਆ ਥੱਲੇ, ਤੇ ਨੂਰ ਨੇ ਆ ਕੇ ਉੱਤੇ ਭੰਗੜੇ ਪਾਣੇ ਚਾਲੂ ਕਰਤੇ ਨੇ। ਸਿਮਰ ਵੀ ਆ ਗਈ ਉੱਤੇ। ਉਹ ਬਸ ਕਰੋ, ਓਏ ਹੋਏ ਓਏ ਹੋਏ ਓਏ ਹੋਏ ਓਏ। ਲਓ ਜੀ, ਹੁਣ ਮਸਤੀ ਚਾਲੂ ਇਹਦੀ ਇਹਨਾਂ ਦੀ। ਬਸ ਕਰ, ਬਸ ਕਰ ਓਏ। ਤੇ ਇਹਨਾਂ ਨੇ ਤੇ ਮਸਤੀ ਕਰਦੇ ਹੀ ਰਹਿਣਾ। ਤੇ ਹੁਣ ਮੈਂ ਇਸ ਵਲੌਗ ਨੂੰ ਇੱਥੇ ਹੀ ਐਂਡ ਕਰਨ ਲੱਗਾ, ਕਿਉਂਕਿ ਮੈਂ ਵੀਡੀਓ ਐਡਿਟ ਕਰਨੀ ਹੈ। ਤੇ ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ ਤੇ ਮੇਰੇ ਚੈਨਲ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਿਓ। Thank you very much, good night.